Hello friends, welcome to Drug Expert channel. So ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਹੇਅਰ ਫਾਲ ਬਾਰੇ। ਕੁਝ ਕੁ ਆਪਣੇ ਇੱਦਾਂ ਦੇ ਫੂਡਸ ਜੋ ਆਪਾਂ ਡੇਲੀ ਬੇਸ ਤੇ ਖਾਂਦੇ ਆ ਜਾਂ ਪੀਂਦੇ ਆ, ਕੁਝ ਕੁ ਇੱਦਾਂ ਦੀਆਂ ਕੋਲਡ ਡਰਿੰਕਸ ਜਾਂ ਫਾਸਟ ਫੂਡ, ਉਹਨਾਂ ਨਾਲ ਆਪਣੀ ਹੇਅਰ ਫਾਲ ਹੋ ਸਕਦਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੋਲਡ ਡਰਿੰਕਸ ਦੀ। ਗਰਮੀਆਂ ਦੇ ਮੌਸਮ ਦੇ ਵਿੱਚ ਕੋਲਡ ਡਰਿੰਕਸ ਹਰ ਆਮ ਤੇ ਖਾਸ ਬੰਦਾ ਦਿਨ ਦੇ ਵਿੱਚ ਇੱਕ ਦੋ ਵਾਰੀ ਪੀ ਹੀ ਲੈਂਦਾ। ਕਿਆ ਕੋਲਡ ਡਰਿੰਕਸ ਹੇਅਰ ਫਾਲ ਦਾ ਕਾਰਨ ਬਣ ਸਕਦੀਆਂ ਨੇ? ਸੋ ਕੁਝ ਕੁ ਇੱਦਾਂ ਦੀ ਜਾਣਕਾਰੀ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹਦੇ ਨਾਲ ਤੁਸੀਂ ਸ਼ਾਇਦ ਕੋਲਡ ਡਰਿੰਕ ਪੀਣਾ ਬਿਲਕੁਲ ਬੰਦ ਹੀ ਕਰ ਦੋਗੇ। ਸੋ ਸਭ ਤੋਂ ਪਹਿਲਾਂ ਆਪਾਂ ਕੋਲਡ ਡਰਿੰਕਸ ਦੇ ਇੰਗਰੀਡੀਐਂਟ ਨੂੰ ਪੜ੍ਹਨਾ ਸ਼ੁਰੂ ਕਰਾਂਗੇ। ਸੋ ਆਮ ਤੌਰ ਤੇ ਤੁਹਾਨੂੰ ਕੋਲਡ ਡਰਿੰਕਸ ਦੇ ਵਿੱਚ ਤੁਹਾਨੂੰ ਫਾਸਫੋਰਿਕ ਐਸਿਡ ਤੇ ਕਾਰਬੋਨੇਟਡ ਵਾਟਰ ਨਾਰਮਲ ਦਿਖਿਆ ਹਰ ਡਰਿੰਕ ਦੇ ਵਿੱਚ ਮਿਲੂਗਾ। ਇਹ ਐਸਿਡ ਕੈਲਸ਼ੀਅਮ ਨੂੰ ਆਪਣੀ ਹੱਡੀਆਂ ਚੋਂ ਖਿੱਚ ਲੈਂਦਾ, ਜਿਹਦੇ ਕਾਰਨ ਨਾਲ ਆਪਣੇ ਹਾਰਮੋਨਲ ਇੰਬੈਲੈਂਸ ਵੀ ਹੋ ਜਾਂਦਾ ਤੇ ਵਾਲਾਂ ਦੀ ਗਰੋਥ ਵੀ ਰੁਕ ਜਾਂਦੀ ਹੈ। ਇਹ ਸਕੈਲਪ ਤੇ ਬਲੱਡ ਸਰਕੂਲੇਸ਼ਨ ਨੂੰ ਵੀ ਘਟਾ ਦਿੰਦਾ ਹੈ, ਜਿਸ ਨਾਲ ਹੇਅਰ ਫੋਲੀਕਲਸ ਮਰਨ ਲੱਗਦੀਆਂ। ਦੂਜਾ ਇਨਗਰੀਡੀਐਂਟ ਹੈ ਜੀ ਹਾਈ ਫਰਕਟੋਜ਼ ਕੌਰਨ ਸਿਰਪ ਤੇ ਰਿਫਾਈਨਡ ਸ਼ੂਗਰ, ਜੋ ਇਨਸੂਲਿਨ ਨੂੰ ਸਪਾਈਕ ਕਰਦੀ ਹੈ, ਜਿਸ ਨਾਲ D H T hormone trigger ਹੁੰਦਾ ਹੈ, ਡਾਈਹਾਈਡਰੋਟੈਸਟੋਸਟੇਰੋਨ ਹਾਰਮੋਨ, D H T hormone trigger ਹੁੰਦਾ ਹੈ, ਵੱਧਦਾ ਹੈ, ਜੋ ਬੰਦਿਆਂ ਦੇ ਵਿੱਚ ਬਾਲਡਨੈਸ ਦਾ ਡਾਇਰੈਕਟ ਕਾਰਨ ਬਣਦਾ ਹੈ, ਗੰਜੇਪਣ ਦਾ ਡਾਇਰੈਕਟ ਕਾਰਨ ਬਣਦਾ ਹੈ। ਤੋਂ ਇਸ ਤੋਂ ਬਾਅਦ ਸ਼ੂਗਰ ਕਰੋਨਿਕ ਇਨਫਲੇਮੇਸ਼ਨ ਵੀ ਵਧਾਉਂਦੀ ਹੈ, ਜੋ ਸਕਿਨ, ਲੀਵਰ ਤੇ ਹੇਅਰ ਤੇ ਬਹੁਤ ਬੁਰਾ ਅਸਰ ਪਾਉਂਦੀ ਹੈ। ਤੇ ਅੱਗੇ ਆਉਂਦਾ ਜੀ caffeine, hair thinning, dandruff, oily skin ਵਰਗੇ ਹੋਰ ਵੀ ਕਾਫੀ ਨੁਕਸਾਨਦੇਹ ਪ੍ਰਭਾਵ ਪਾਉਂਦੀ ਹੈ ਆਪਣੇ ਸਰੀਰ ਦੇ ਵਿੱਚ, ਤੇ ਕੈਫੀਨ ਡੀਹਾਈਡਰੇਸ਼ਨ ਵੀ ਕਰਦੀ ਹੈ। Dry scalp, itching, hair breakage, ਇਹ ਸਿਰਫ ਕੈਫੀਨ ਦੇ ਹੀ ਰਿਜ਼ਲਟ ਨੇ। ਇਸ ਤੋਂ ਬਾਅਦ ਹੈ ਜੀ ਆਰਟੀਫਿਸ਼ੀਅਲ ਕਲਰ ਤੇ ਪ੍ਰੀਜ਼ਰਵੇਟਿਵਸ। ਇਹ ਸਕਿਨ ਤੇ ਅਲਰਜਿਕ ਰਿਐਕਸ਼ਨ ਕਰਦੇ ਨੇ, ਹਾਰਮੋਨਲ ਇੰਬੈਲੈਂਸ ਕਰਦੇ ਨੇ ਤੇ ਲੀਵਰ ਨੂੰ ਓਵਰਲੋਡ ਕਰਦੇ ਨੇ, ਜਿਸ ਨਾਲ ਟੌਕਸਿਕ ਬਿਲਡਅਪ ਵੱਧਦਾ ਤੇ ਹੇਅਰ ਫਾਲ ਦਾ ਕਾਰਨ ਬਣਦਾ। ਇਸ ਤੋਂ ਬਾਅਦ ਚਾਈਨਾ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸਟੱਡੀ ਹੋਈ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਜੋ ਵਿਅਕਤੀ ਡੇਲੀ ਬੇਸ ਤੇ ਸ਼ੂਗਰ ਡਰਿੰਕਸ ਜਾਂ ਕੋਲਡ ਡਰਿੰਕਸ ਪੀਂਦਾ, ਨਾਰਮਲ ਬੰਦੇ ਨਾਲੋਂ ਉਸ ਦੇ ਵਿੱਚ ਤੀਹ ਪਰਸੈਂਟ ਜ਼ਿਆਦਾ ਹੇਅਰ ਫਾਲ ਹੋਣ ਦੇ ਚਾਂਸ ਹੁੰਦੇ ਨੇ। ਉਸ ਤੋਂ ਬਾਅਦ ਉਸ ਦੇ ਵਿੱਚ ਮੂਡ ਸਵਿੰਗਸ ਤੇ ਹਾਰਮੋਨ ਇੰਬੈਲੈਂਸ ਵੀ ਜ਼ਿਆਦਾ ਹੁੰਦਾ ਹੈ। ਸੋ ਜਿਸ ਤਰ੍ਹਾਂ ਆਪਾਂ ਟੀਵੀ ਦੇ ਵਿੱਚ ਐਡ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਹੈ ਜੋ ਆਪਾਂ ਪੀਂਦੇ ਹਾਂ ਜਾਂ ਆਪਣੇ ਸਰੀਰ ਦੀ ਗਰਮੀ ਨੂੰ ਘਟਾਉਂਦਾ ਹੈ, ਆਪਾਂ ਨੂੰ ਗਰਮੀਆਂ ਦੇ ਵਿੱਚ ਰਾਹਤ ਦਿੰਦਾ ਹੈ, ਇੱਦਾਂ ਦਾ ਕੁਛ ਨਹੀਂ ਹੈ। ਇਹ ਅੰਦਰਲੀ ਇਨਫਲੇਮੇਸ਼ਨ ਵਧਾਉਂਦਾ ਹੈ ਤੇ ਆਪਾਂ ਨੂੰ ਨੁਕਸਾਨ ਨਹੀਂ ਦਿੰਦਾ। ਇਹ ਤੋਂ ਇਲਾਵਾ ਜੇ ਆਪਾਂ ਘਰ ਵਿੱਚ ਬਣੀਆਂ ਚੀਜ਼ਾਂ, ਨਿੰਬੂ ਪਾਣੀ ਜਾਂ ਕੁਛ ਆਪਣਾ ਗੂੰਦ ਕਤੀਰਾ, ਇੱਦਾਂ ਦਾ ਚੀਜ਼ਾਂ ਦਾ ਸੇਵਨ ਕਰੀਏ ਡੇਲੀ ਬੇਸ 'ਤੇ, ਆਪਾਂ ਹੈਲਥੀ ਵੀ ਰਹਾਂਗੇ ਤੇ ਆਪਾਂ ਨੂੰ ਨੁਕਸਾਨ ਵੀ ਘੱਟ ਹੋਊਗਾ। ਸੋ ਇਹ ਕੁਝ ਜਾਣਕਾਰੀ ਸੀ ਜੋ ਤੁਹਾਨੂੰ ਦੇਣਾ ਜ਼ਰੂਰੀ ਸਮਝਦੇ ਸੀ ਅਸੀਂ। ਸੋ ਇਸ ਤੋਂ ਬਾਅਦ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਸਾਨੂੰ ਜ਼ਰੂਰ ਦੱਸਿਓ। ਤੁਹਾਨੂੰ ਕੋਈ ਕੁਐਸਚਨ ਹੁੰਦਾ ਹੈ ਆਪਣੀ ਸਿਹਤ ਲਈ ਦੇ ਰਿਲੇਟਡ, ਕੋਈ ਬਿਮਾਰੀ ਦੇ ਰਿਲੇਟਡ, ਕੋਈ ਦਵਾਈ ਦੇ ਰਿਲੇਟਡ, ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਸਾਨੂੰ ਕੀ ਸਾਡੇ ਸੋਸ਼ਲ ਮੀਡੀਆ ਹੈਂਡਲ 'ਤੇ ਮੈਸੇਜ ਕਰ ਸਕਦੇ ਆ ਜਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਆ। ਸੋ ਅੱਜ ਲਈ ਇੰਨਾ ਹੀ। ਕਿਵੇਂ ਲੱਗਿਆ ਤੁਹਾਨੂੰ ਇਹ ਜਾਣਕਾਰੀ, ਇਹ ਜ਼ਰੂਰ ਦੱਸਿਓ। ਸੋ ਮਿਲਦੇ ਆ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਜਦ ਤੱਕ ਲਈ thank you ਤੇ ਟੇਕ ਕੇਅਰ।